ਪੰਜਾਬ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਜਲਦ ਹੀ ਲਾਗੂ ਹੋ ਜਾਣਗੇ, ਜਿਸ ਦੇ ਵਿੱਚ ਕਿਹਾ ਗਿਆ ਕਿ ਹੁਣ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਵਾਲੇ ਜਿਹੜੇ ਬੱਚੇ ਨੇ ਉਹ ਵਾਹਨ ਨਹੀਂ ਚਲਾ ਸਕਣਗੇ। ਪਰ ਜੇਕਰ ਉਹਨਾਂ ਦੇ ਵੱਲੋਂ ਫਿਰ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਗਈ ਤਾਂ ਪ੍ਰਸ਼ਾਸਨ ਦੇ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ। ਪੱਚੀ ਹਜ਼ਾਰ ਦਾ ਜੁਰਮਾਨਾ ਤੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ। ਪਹਿਲਾਂ ਇਹ ਨਿਯਮ ਜਿਹੜੇ ਨੇ ਇੱਕ ਅਗਸਤ ਤੋਂ ਲਾਗੂ ਹੋਣੇ ਸਨ, ਪਰ ਫਿਰ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਨਿਯਮ ਲਾਗੂ ਕਰਨ ਤੋਂ ਪਹਿਲਾਂ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਕਿ ਕਿਸੇ ਦੇ ਨਾਲ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਧੱਕਾ ਨਾ ਹੋਵੇ। ਇਸ ਦੇ ਚਲਦਿਆਂ ਮਲੋਟ ਪੁਲਿਸ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਕਸ ਬੋਰਡ ਲਗਾਏ ਗਏ, ਅ, ਜਿਨ੍ਹਾਂ ਦੇ ਉੱਤੇ ਆਵਾਜਾਈ ਲਈ ਸਖਤ ਨਿਯਮ ਜਿਹੜੇ ਨੇ ਉਹ ਲਿਖੇ ਗਏ ਨੇ ਤੇ ਕਿਹਾ ਗਿਆ ਹੈ ਕਿ ਅ, ਜੇਕਰ ਕਿਸੇ ਨੇ ਵੀ ਵੀਹ ਅਗਸਤ ਤੋਂ ਬਾਅਦ ਅ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਵਾਹਨ ਚਲਾਇਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ, ਮਾਪਿਆਂ ਨੂੰ ਸਜ਼ਾ ਭੁਗਤਣੀ ਪਵੇਗੀ, ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ ਤੇ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਮਾਪਿਆਂ ਨੂੰ ਹੋ ਸਕਦਾ ਹੈ ਜੇਕਰ ਬੱਚੇ ਅਜਿਹੀ ਗਲਤੀ ਕਰਦੇ ਨੇ। ਤਾਂ ਇਸ ਬਾਬਤ ਉੱਥੇ ਮੌਜੂਦ ਪੁਲਿਸ ਅਧਿਕਾਰੀ ਨਾਲ ਜਦੋਂ ਪੱਤਰਕਾਰਾਂ ਦੇ ਵੱਲੋਂ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ।
ਇਹ ਸਰ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਸ਼੍ਰੀ ਏਐਸਆਈ ਰਾਏ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਫਲੈਕਸ ਬੋਰਡ ਲਗਾਏ ਆ ਜੀ, ਕਿਉਂ ਕਿਉਂਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ, ਹਰ ਬੱਚੇ ਨੂੰ, ਤੇ ਅਸੀਂ ਪਬਲਿਕ ਨੂੰ ਦੱਸ ਸਕੀਏ ਕਿ ਸਾਰਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਬੱਚੇ ਨੂੰ ਜਿਹੜਾ ਕੋਈ ਵੀ ਚਾ ਦੋ ਪਹੀਆ ਤੇ ਚਾਰ ਪਹੀਆ ਵਹੀਕਲ ਚਲਾਉਣ ਵਾਸਤੇ ਨਾ ਦਿੱਤਾ ਜਾਵੇ, ਕਿਉਂਕਿ ਇਹਦੇ ਵਿੱਚ ਸਰਕਾਰ ਨੇ ਜਿਹੜਾ ਤਿੰਨ ਸਾਲ ਦੀ ਮਾਪਿਆਂ ਨੂੰ ਕੈਦ ਹੈ ਜੀ, ਨਾਲ ਉਹਦੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੈ। ਇਸ ਕਰਕੇ ਇਸ ਦੱਸ ਰਹੇ ਹਾਂ ਵੀ ਵੀਹ ਤਰੀਕ ਤੋਂ ਵੀਹ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਜੀ, ਹੋਰ ਵੀਹ ਅਗਸਤ ਤੋਂ ਅਸੀਂ ਇਹ ਲਾਗੂ ਕਰਾਂਗੇ ਬਿਲਕੁਲ ਇਹ ਕਾਨੂੰਨ ਜੀ।
ਠੀਕ ਹੈ ਜੀ। ਇਹ ਕਿੱਥੇ ਕਿੱਥੇ ਲਾ ਰਹੇ ਹੋ ਜੀ ਜਿਹੜੇ ਹੋਰਡਿੰਗ?
ਇਹ ਅਸੀਂ ਜੀ ਖਾਸ ਕਰਕੇ ਮਲੋਟ ਦੇ ਸਾਰੇ ਸਕੂਲਾਂ ਦੇ ਬਾਹਰ ਲਗਾਏ ਆ ਜੀ ਤੇ ਪਬਲਿਕ ਪਲੇਸਾਂ ਤੇ ਲਗਾਏ ਆ ਜੀ।
ਤੇ ਹੋਰ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਜਿਵੇਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਜੀ?
ਹਾਂਜੀ ਸਰ, ਅਸੀਂ ਸੈਮੀਨਾਰ ਲਗਾਵਾਂਗੇ ਆਉਣ ਵਾਲੇ ਦਿਨਾਂ 'ਚ ਜੀ, ਸਾਰੇ ਸਕੂਲਾਂ 'ਚ ਜਾ ਕੇ ਸੈਮੀਨਾਰ ਲਗਾਵਾਂਗੇ, ਸਾਰੇ ਬੱਚਿਆਂ ਨੂੰ ਦੱਸਾਂਗੇ ਇਹਦੇ ਬਾਰੇ ਜੀ। ਇਹ ਸਰ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਸ਼੍ਰੀ ਏਐਸਆਈ ਰਾਏ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਫਲੈਕਸ ਬੋਰਡ ਲਗਾਏ ਆ ਜੀ, ਕਿਉਂ ਕਿਉਂਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ, ਹਰ ਬੱਚੇ ਨੂੰ, ਤੇ ਅਸੀਂ ਪਬਲਿਕ ਨੂੰ ਦੱਸ ਸਕੀਏ ਕਿ ਸਾਰਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਬੱਚੇ ਨੂੰ ਜਿਹੜਾ ਕੋਈ ਵੀ ਚਾ ਦੋ ਪਹੀਆ ਤੇ ਚਾਰ ਪਹੀਆ ਵਹੀਕਲ ਚਲਾਉਣ ਵਾਸਤੇ ਨਾ ਦਿੱਤਾ ਜਾਵੇ, ਕਿਉਂਕਿ ਇਹਦੇ ਵਿੱਚ ਸਰਕਾਰ ਨੇ ਜਿਹੜਾ ਤਿੰਨ ਸਾਲ ਦੀ ਮਾਪਿਆਂ ਨੂੰ ਕੈਦ ਹੈ ਜੀ, ਨਾਲ ਉਹਦੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੈ। ਇਸ ਕਰਕੇ ਇਸ ਦੱਸ ਰਹੇ ਹਾਂ ਵੀ ਵੀਹ ਤਰੀਕ ਤੋਂ ਵੀਹ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਜੀ, ਹੋਰ ਵੀਹ ਅਗਸਤ ਤੋਂ ਅਸੀਂ ਇਹ ਲਾਗੂ ਕਰਾਂਗੇ ਬਿਲਕੁਲ ਇਹ ਕਾਨੂੰਨ ਜੀ।
ਠੀਕ ਹੈ ਜੀ। ਇਹ ਕਿੱਥੇ ਕਿੱਥੇ ਲਾ ਰਹੇ ਹੋ ਜੀ ਜਿਹੜੇ ਹੋਰਡਿੰਗ ਲਾਏ?
ਇਹ ਅਸੀਂ ਜੀ ਖਾਸ ਕਰਕੇ ਮਲੋਟ ਦੇ ਸਾਰੇ ਸਕੂਲਾਂ ਦੇ ਬਾਹਰ ਲਗਾਏ ਆ ਜੀ ਤੇ ਪਬਲਿਕ ਪਲੇਸਾਂ ਤੇ ਲਗਾਏ ਆ ਜੀ।
ਤੇ ਹੋਰ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਜਿਵੇਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਜੀ?
ਹਾਂਜੀ ਸਰ, ਅਸੀਂ ਸੈਮੀਨਾਰ ਲਗਾਵਾਂਗੇ ਆਉਣ ਵਾਲੇ ਦਿਨਾਂ 'ਚ ਜੀ, ਸਾਰੇ ਸਕੂਲਾਂ 'ਚ ਜਾ ਕੇ ਸੈਮੀਨਾਰ ਲਗਾਵਾਂਗੇ, ਸਾਰੇ ਬੱਚਿਆਂ ਨੂੰ ਦੱਸਾਂਗੇ ਇਹਦੇ ਬਾਰੇ ਜੀ।
Sky News Punjab ਦੇ ਲਈ ਮਲੋਟ ਤੋਂ ਤਰਸੇਮ ਢੁੱਡੀ ਦੀ ਰਿਪੋਰਟ।